ਜੈ ਹਿੰਦ, ਭਾਰਤ ਮਾਤਾ ਕੀ ਜੈ। ਜਿਸ ਤਰ੍ਹਾਂ ਕਿ ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ ਕਿ ਸਾਡੇ ਗੁਰਦਾਸਪੁਰ ਦੇ ਵਿੱਚ ਜੋ ਡਿਵੀਜ਼ਨ ਕੀਤੀ ਜਾ ਰਹੀ ਹੈ, ਇਹ ਜਿਹੜੀ ਸਾਡੇ ਲਈ ਕਹਿ ਸਕਦੇ ਹਾਂ ਕਿ ਆਮ ਜਨਤਾ ਵਾਸਤੇ ਬੜੀ ਹਾਰਮਫੁਲ ਹੋਏਗੀ, ਵਪਾਰਿਕ ਤੌਰ ਤੇ ਵੀ ਇਹਦਾ ਨੁਕਸਾਨ ਹੋਏਗਾ। ਇਸ ਲਈ ਸਾਰੇ ਵਪਾਰੀ ਜਿਹੜੇ ਹੈ, ਉਹ ਸਾਡੇ ਵਕੀਲ ਜਿਹੜੇ ਅ, ਸਾਹਿਬਾਨ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਖੜੇ ਹੋਣ ਵਾਸਤੇ ਤੇ ਹਾਜ਼ਰ ਨੇ ਔਰ ਅੱਗੋਂ ਵੀ ਜੋ ਪ੍ਰੋਟੈਸਟ ਚੱਲੇਗਾ, ਉਹਦੇ ਵਾਸਤੇ ਵੀ ਇਸ ਤਰ੍ਹਾਂ ਹੀ ਸਾਡੇ ਵਪਾਰ ਮੰਡਲ ਹੋ ਗਏ ਜਾਂ ਜਿੰਨੇ ਵੀ ਅ, ਜੋ ਧਾਰਮਿਕ ਸਮਾਜਿਕ ਸੰਗਠਨ ਨੇ, ਉਹ ਵੀ ਨਾਲੇ ਪੂਰਾ ਸਹਿਯੋਗ ਕਰਨਗੇ। ਬਸ ਮੈਂ ਇਹਨਾਂ ਨੂੰ, ਪ੍ਰਧਾਨ ਜੀ ਨੂੰ ਇੰਨਾ ਕਹਿਣਾ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਸਾਡੀ ਨਾ ਇੱਕ ਪ੍ਰਥਾ ਬਣ ਚੁੱਕੀ ਹੈ ਕਿ ਜੇ ਤੁਸੀਂ ਬੜੇ ਇੱਕ ਆਈਡੀਓਲੋਜੀਕਲ ਤਰੀਕੇ ਦੇ ਨਾਲ ਜਾਂ ਇੱਕ ਬੜੇ ਸਫਿਸਟੀਕੇਟਡ ਤਰੀਕੇ ਦੇ ਨਾਲ ਜੇ ਪ੍ਰੋਟੈਸਟ ਕਰੋਗੇ ਤਾਂ ਸ਼ਾਇਦ ਇੰਨੀ ਸੁਣਵਾਈ ਨਾ ਹੋਵੇ, ਕਿਉਂਕਿ ਇੱਕ ਮਾਹੌਲ ਹੀ ਇਹੋ ਜਿਹਾ ਬਣ ਚੁੱਕਾ ਹੈ, ਸਰਕਾਰਾਂ ਵੀ ਜਲਦੀ ਨਹੀਂ ਸੁਣਦੀਆਂ। ਇਸ ਲਈ ਜਦੋਂ ਵੀ ਕੋਈ ਅਗਰੈਸਿਵ ਹੋਣ ਦੀ ਲੋੜ ਪਏ, ਅਗਰੈਸਿਵ ਮੀਨਸ ਮੈਂ ਵਰਡ ਉਹ ਯੂਜ਼ ਕਰ ਰਿਹਾ ਕਿ ਜਦੋਂ ਵੀ ਧਰਨਾ ਪ੍ਰਦਰਸ਼ਨ ਕਰਨ ਦੀ ਕਿਤੇ ਲੋੜ ਪਵੇਗੀ, ਉਹਦੇ ਵਾਸਤੇ ਵੀ ਜ਼ਰੂਰ ਸੋਚਿਆ ਜਾਵੇ। ਕਾਰਨ ਹੈ ਕਿ ਉਸ ਤੋਂ ਇਲਾਵਾ ਨਹੀਂ ਸੁਣਦਾ। ਦੂਸਰੀ ਗੱਲ, ਜਿਹੜੀ ਇਹ ਗੰਦੀ ਰਾਜਨੀਤੀ ਹੋ ਰਹੀ ਹੈ, ਮੈਂ ਇਹਦਾ ਵੀ ਨਿੰਦਾ ਕਰਦਾ, ਕਿਉਂਕਿ ਹਰ ਸਾਲ ਇਦਾਂ ਹੀ ਹੁੰਦਾ, ਬਲਕਿ ਹਰ ਵਾਰ ਇਦਾਂ ਹੁੰਦਾ। ਜਦੋਂ ਵੀ ਕੋਈ ਇਲੈਕਸ਼ਨ ਲਾਗੇ ਆਉਂਦੇ ਨੇ, ਰਾਜਨੀਤਿਕ ਲੋਕ ਇੱਕ ਨਵਾਂ ਹੀ ਟ੍ਰੈਂਡ ਸ਼ੁਰੂ ਕਰ ਦਿੰਦੇ ਨੇ ਕਿ ਆਪਣੀ ਵੋਟਾਂ ਦੇ ਵਾਸਤੇ। ਪਰੰਤੂ ਜੇ ਕਿਤੇ ਇਹ ਬਟਾਲਾ ਵੀ ਅਲੱਗ ਹੋ ਗਿਆ, ਜਿਸ ਤਰ੍ਹਾਂ ਪਠਾਨਕੋਟ ਅਲੱਗ ਹੋਇਆ ਸੀਗਾ, ਤੇ ਫਿਰ ਗੁਰਦਾਸਪੁਰ ਨੂੰ ਐਸਾ ਕਰੋ, ਡਿਮੋਲਿਸ਼ ਹੀ ਕਰ ਦਿਓ, ਅਬ ਨਕਸ਼ੇ ਦੇ ਵਿੱਚੋਂ ਨਾਮ ਹੀ ਮਿਟਾ ਦਿਓ ਇਹਦਾ, ਕਿਉਂਕਿ ਇਹ ਤਹਿਸੀਲ ਵੀ ਨਹੀਂ ਰਹਿਣੀ, ਇਹ ਤੇ ਕਸਬਾ ਬਣ ਜਾਣਾ ਬਿਲਕੁਲ ਹੀ। ਤੇ ਇਸ ਲਈ ਇਹ ਬਹੁਤ ਹਾਰਮਫੁਲ ਹੈ ਤੇ ਮੈਂ ਬੇਨਤੀ ਇਹੀ ਕਰਾਂਗਾ, ਜਿਸ ਤਰ੍ਹਾਂ ਪ੍ਰਧਾਨ ਜੀ ਕੱਲ੍ਹ ਜਾ ਰਹੇ ਨੇ, ਹੋਪਫੁਲੀ ਕਿ ਸਾਡੇ ਸੀਐਮ ਸਾਹਿਬ ਇਸ ਚੀਜ਼ ਨੂੰ ਮੰਨਣਗੇ ਔਰ ਇਹ ਗੁਰਦਾਸਪੁਰ ਨੂੰ ਯਥਾ ਸੰਭਵ ਜੋ ਪ੍ਰਯਾਸ ਹੋ ਸਕਦੇ ਆ, ਇਸ ਤਰ੍ਹਾਂ ਹੀ ਰਹਿਣ ਦੇਣਗੇ, ਤਾਂ ਕਿ ਸਾਰਿਆਂ ਦਾ ਵਪਾਰ ਵੀ ਚੱਲਦਾ ਰਹੇ ਤੇ ਸਾਰਿਆਂ ਦੇ ਕਾਰੋਬਾਰ ਵੀ ਚੱਲਦੇ ਰਹਿਣ ਔਰ ਜਨਤਾ ਨੂੰ ਵੀ ਕੋਈ ਤਕਲੀਫ ਨਾ ਹੋਵੇ। ਧੰਨਵਾਦ।
ਮੇਰੇ ਰਿਸਪੈਕਟਡ ਬ੍ਰਦਰਜ਼ ਲੂੰਬਾ ਜੀ, ਸੋਨੀ ਸਾਹਿਬ, ਨੰਦਾ ਜੀ ਹੋਣਾਂ ਪਹਿਲੀ ਵਾਰੀ ਬਹੁਤ ਸੋਹਣੀ ਵਧੀਆ ਗੱਲ ਕੀਤੀ ਆ ਕਿ ਜਿਹੜੀ ਸਬ ਡਿਵੀਜ਼ਨ ਜਿਹੜੀ ਆ, ਫਰੈਗਮੈਂਟੇਸ਼ਨ ਆਫ ਡਿਸਟ੍ਰਿਕਟ ਗੁਰਦਾਸਪੁਰ ਦੀ ਜਿਹੜੀ ਮੂਵ ਚੱਲ ਰਹੀ ਆ, ਇਹ ਕੰਡੈਮਨੇਬਲ ਆ, ਨਹੀਂ ਹੋਣੀ ਚਾਹੀਦੀ, ਕਿਉਂਕਿ ਸਰਕਾਰ ਕੋਲ ਇਹਨਾਂ ਦੇ ਸਾਰੇ department, for lack of economic condition, all the department are failure, such like health department, education. Even ਇਹਨਾਂ ਨੇ ਅ, ਨੰਦਾ ਜੀ ਨੇ ਇੱਕ ਐਗਜ਼ਾਮਪਲ ਦਿੱਤੀ ਆ ਮਲੇਰਕੋਟਲਾ ਦੀ, ਜਿਹੜੀ ਰੀਸੈਂਟ ਜੱਜਮੈਂਟ ਆਈ ਆ, ਉੱਥੇ ਉਹਨਾਂ ਨੇ ਅੱਜ ਤੱਕ ਇਨਫਰਾਸਟ੍ਰਕਚਰ ਜਿਹੜਾ ਕਰਨ 'ਚ ਫੇਲ ਹੋਈ ਆ। Even they have not provided residence of the judicial officer. ਇਹ ਕਰਕੇ ਜਿਹੜੀ ਆ ਇਹ ਜਿਹੜੀ ਮੂਵ ਆ ਜਿਹੜੀ ਚਲਾਈ ਆ ਭਗਵੰਤ ਜੀ ਹੋਣਾਂ ਨੇ, ਜਿਹੜਾ ਬਿਆਨ ਦੇ ਕੇ, that is condemnable, illegal. ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਓਪਨਲੀ ਸੀਐਮ ਸਾਹਿਬ ਨੂੰ ਪ੍ਰੈਸ ਕਾਨਫਰੰਸ ਕਰਕੇ ਇਹ ਨੋਟ ਦੇਣਾ ਚਾਹੀਦਾ ਵੀ ਇਹ ਜਿਹੜਾ ਵਾ ਇਹ ਨਹੀਂ ਬਣਨਾ ਚਾਹੀਦਾ, ਕਿਉਂਕਿ ਨਾ ਹੀ ਇਹ ਐਲੀਜੀਬਿਲਟੀ ਬਣਦੀ ਆ, ਕਿਉਂਕਿ ਇਹ ਸਬ ਤਹਿਸੀਲ ਆ, ਆਲਰੇਡੀ ਇਹਦੀ ਡਿਵੀਜ਼ਨ ਹੋ ਚੁੱਕੀ ਆ। ਇਹ ਪਹਿਲਾਂ ਪ੍ਰੀ ਪਾਰਟੀਸ਼ਨ ਇਹ ਜਾ ਚੁੱਕਾ ਵਾ ਪਾਕਿਸਤਾਨ ਦੇ ਵਿੱਚ, ਫਿਰ ਪਠਾਨਕੋਟ ਜਾ ਵੜਿਆ ਏਰੀਆ ਦਾ ਸਾਰਾ ਹੀ। ਹੁਣ ਇਹ ਤੇ ਤਹਿਸੀਲ ਜਿਹੜੀ ਆ ਧਾਰੀਵਾਲ, ਦੀਨਾਨਗਰ, ਅ, ਸ਼ਾਲਾ ਤੇ ਬ੍ਰਹਮਪੁਰ ਤੱਕ ਰਹਿ ਗਿਆ ਵਾ। ਇਹ ਤਹਿਸੀਲ ਵੀ ਜੁੜੀ ਜੀ ਹੈ, ਇਹਨੂੰ ਜ਼ਿਲ੍ਹਾ ਐਵੇਂ ਕਹੀ ਜਾਣ ਡੇ ਆ। ਇਸ ਕਰਕੇ ਜੇ ਇਹ ਨਾ ਇਹ ਸਕਸੀਡ ਹੋ ਗਏ ਉਹਨੂੰ ਜ਼ਿਲ੍ਹਾ ਬਣਾਉਣ 'ਚ, ਤੇ ਇਹਦਾ ਵਜੂਦ ਖਤਮ ਹੋ ਜਾਊਗਾ ਤੇ ਇਹਦੇ ਨਾਲ ਲਾਸ ਆ ਟੂ the advocate ਫਰਟਰਨਿਟੀ ਜਿੰਨੀ ਵੀ ਹੈ, ਪਲੱਸ ਜਿੰਨੇ ਬਿਜ਼ਨਸ ਆਰਗੇਨਾਈਜੇਸ਼ਨ ਜਿਹੜੀਆਂ ਇਹਨਾਂ ਦੇ ਇਨਫਰਾਸਟ੍ਰਕਚਰ ਹੈਗੇ ਨੇ ਡਿਪਾਰਟਮੈਂਟ, ਇਹ ਬਾਕੀ ਜਿਹੜੇ ਰੋਜੀ ਰੋਟੀ ਕਮਾਉਂਦੇ ਆ, ਸਾਰਿਆਂ ਦੇ ਸਾਧਨ ਜਿਹੜੇ ਆ ਇਹ ਘਟ ਜਾਣਗੇ। ਇਸ ਕਰਕੇ ਆਈ ਕੰਡੈਮਡ ਕਿ ਇਹ ਜਿਹੜਾ ਜਿਹੜੀ statement given by the Chief Minister Punjab, ਇਹਨੂੰ ਉਹਨਾਂ ਨੂੰ ਓਪਨਲੀ ਲੋਕਾਂ ਨੂੰ ਕਨਫਿਊਜ਼ਨ ਚੋਂ ਬਾਹਰ ਕੱਢਣਾ ਚਾਹੀਦਾ, ਸਟੇਟਮੈਂਟ ਦੇਣੀ ਚਾਹੀਦੀ ਆ ਵੀ ਇਹ ਨਹੀਂ ਬਣੂਗਾ ਤੇ ਇਹ ਬਣਨ ਦੇ ਯੋਗ ਵੀ ਨਹੀਂ ਬਟਾਲਾ ਜ਼ਿਲ੍ਹਾ। Thank you.
Recently supreme court ਨੇ ਇੱਕ ਫੈਸਲਾ ਦਿੱਤਾ ਵਾ ਪੰਜਾਬ ਗੌਰਮੈਂਟ ਦੇ ਕਿਰਦਾਰ ਦੇ ਉੱਤੇ, ਜਿੱਥੇ ਇਹ ਆਪਣੇ ਸਰਕਾਰ ਦੇ ਬੰਦਿਆਂ ਦੇ, ਅਫਸਰਾਂ ਦੇ ਘਰ ਬਣਾਈ ਜਾ ਰਹੇ ਆ ਤੇ ਜੁਡੀਸ਼ਰੀ ਦਾ ਇਹ ਘਰ ਬਣਾ ਨਹੀਂ ਸਕਦੇ। ਸੈਸ਼ਨ ਜੱਜ ਮਲੇਰਕੋਟਲਾ ਨੇ ਕੰਪਲੇਂਟ ਕੀਤੀ ਸੀ, ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀਆਂ ਇਹਨਾਂ ਨੂੰ ਕਿ ਤੁਸੀਂ ਸੈਸ਼ਨ ਜੱਜ ਵਾਸਤੇ ਘਰ ਅਕੋਮੋਡੇਟ ਕਰੋ, ਤੇ ਸੁ- ਸਰਕਾਰ ਸਾਡੀ ਸੁਪਰੀਮ ਕੋਰਟ ਨੂੰ ਅਪੀਲ 'ਚ ਗਈ। ਸੁਪਰੀਮ ਕੋਰਟ ਨੇ ਵੀ ਇਹਨਾਂ ਝਾੜਾਂ ਪਾਈਆਂ ਕਿ ਇਨਫਰਾਸਟ੍ਰਕਚਰ ਤੁਸੀਂ ਦੇ ਨਹੀਂ ਰਹੇ, ਦੇ ਪਾ ਨਹੀਂ ਰਹੇ, ਜਿਹੜੇ ਜਿਹੜੇ ਜ਼ਿਲ੍ਹੇ ਬਣਾਏ ਆ, ਜਿਹੜੀਆਂ ਕਚਹਿਰੀਆਂ ਬਣੀ ਦੀਆਂ, ਨਵੇਂ ਤੁਸੀਂ ਕਿੱਥੋਂ ਬਣਾ ਸਕਦੇ ਆ? ਸੋ ਮੇਰੀ ਇਹ ਅਪੀਲ ਹੈ ਕਿ ਸਰਕਾਰ ਨੂੰ ਆਪਣੇ ਕਿਰਦਾਰ ਨੂੰ ਵੇਖਣਾ ਚਾਹੀਦਾ, ਇਹ ਕਰਦੀ ਕੀ ਪਈ ਆ। ਲੋਕਾਂ ਕੋਲੋਂ ਪੈਸੇ ਮੰਗ ਮੰਗ ਕੇ ਤੇ ਕਹਿੰਦੇ ਸਾਨੂੰ ਹੋਰ ਪੈਸੇ ਰਿਫੰਡ ਕਰੋ, ਤੇ ਜ਼ਿਲ੍ਹੇ ਕਿੱਥੋਂ ਬਣ ਜਾਣੇ ਆ? ਤੇ ਐਵੇਂ ਅ, ਅ, ਭਗਵੰਤ ਮਾਨ ਚੀਫ ਮਿਨਿਸਟਰ ਆ, ਆਨਰੇਬਲ ਕਹਿੰਦੇ ਆ, ਪਰ ਮੈਨੂੰ ਨਹੀਂ ਸਮਝ ਆਉਂਦੀ, ਸਟੇਟਮੈਂਟ ਦੇਣ ਲੱਗਿਆ ਦੇਖਦੇ ਕੱਖ ਨਹੀਂ, ਬਣਾ ਦਿਆਂਗੇ। ਸੋ ਮੇਰੀ ਗੁਜ਼ਾਰਿਸ਼ ਹੈਗੀ ਹੈ ਕਿ ਇਹੋ ਜਿਹੀਆਂ ਸਟੇਟਮੈਂਟਾਂ ਇਹਨਾਂ ਨੂੰ, ਸੀਐਮ ਸਾਹਿਬ ਨੂੰ ਨਹੀਂ ਦੇਣੀਆਂ ਚਾਹੀਦੀਆਂ। ਇਹ ਚੰਗੀ ਗੱਲ ਨਹੀਂ ਹੈਗੀ, ਲੋਕਾਂ 'ਚ ਐਟਮੋਸਫੇਅਰ ਖਰਾਬ ਹੁੰਦਾ। ਇਹਨਾਂ ਦੀ ਇੱਕ ਸਟੇਟਮੈਂਟ ਨਾਲ ਅਸੀਂ ਦਸ ਦਿਨ ਤੋਂ ਕੰਮ ਠੱਪ ਕਰਕੇ ਬੈਠੇ ਆ, ਲੋਕਾਂ ਦਾ ਨੁਕਸਾਨ ਹੋਇਆ ਔਰ ਕਿਸੇ ਤੇ ਇਹ ਜੂੰ ਨਹੀਂ ਲੱਗੀ ਹੈ ਕਿਸੇ ਅਫਸਰ ਦੇ ਉੱਤੇ, ਕਿਸੇ ਵੀ ਸਰਕਾਰੀ ਤੇ, ਕਿ ਅਸੀਂ ਆ ਕੇ ਆਸ਼ਵਾਸਨ ਦੇ, ਕੋਈ ਐਸੀ ਗੱਲ ਨਹੀਂ, ਸਾਡੇ ਕੋਲ ਤਾਂ ਪੈਸੇ ਹੀ ਨਹੀਂ ਗੇ। ਸੋ ਇਹ ਜਿਹੜੀਆਂ ਇਹੋ ਜਿਹੀਆਂ ਸਟੇਟਮੈਂਟ ਦਿੰਦੀਆਂ ਨੇ ਸਰਕਾਰਾਂ ਦਿੱਤੀਆਂ ਨੇ, ਬਹੁਤ ਗਲਤ ਨੇ ਤੇ ਕੋਈ ਜ਼ਿਲ੍ਹਾ ਬਣਨਾ ਨਹੀਂ ਚਾਹੀਦਾ, ਨਾ ਹੀ ਕੋਈ ਇਹੋ ਜਿਹੀ ਗੱਲ ਆਉਣੀ ਚਾਹੀਦੀ। ਧੰਨਵਾਦ।
Advocate Manoj Luba, Member, District Bar Association Gurdaspur, Chairman, Welfare Committee, Advocates of Gurdaspur. ਮੈਂ ਪ੍ਰਧਾਨ ਜੀ ਨੇ ਜਿਸ ਤਰ੍ਹਾਂ ਸਾਡੇ ਉਹਨੇ ਸ਼੍ਰੀ ਰਾਜਪਾਲ ਜੀ ਨੇ ਦੱਸਿਆ ਵਾ ਕਿ ਤੇ ਸੋਨੀ ਜੀ ਨੇ ਵੀ ਦੱਸਿਆ, ਮੈਂ ਇਹੀ ਮੈਂ ਵੀ ਇਹੀ ਕਹਿਣਾ ਚਾਹੁੰਦਾ, ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਅੱਗੇ ਗੁਰਦਾਸਪੁਰ ਜ਼ਿਲ੍ਹਾ ਦੇ ਅੱਗੇ ਇੱਕ ਬੈਕਵਰਡ ਏਰੀਆ, ਇੱਕ ਛੋਟਾ ਜਿਹਾ ਬਾਰਡਰ ਏਰੀਆ, ਛੋਟਾ ਜਿਹਾ ਜ਼ਿਲ੍ਹਾ ਰਹਿ ਗਿਆ। ਪਹਿਲੇ ਪਠਾਨਕੋਟ ਇਹਦੇ ਤੋਂ ਲਾਤਾ ਗਿਆ ਤੇ ਕਿ ਕੀ ਮਿਲ ਜਾਣਾ ਗੁਰਦਾਸ ਜੇ ਰਹਿ ਕੀ ਜਾਏਗਾ ਗੁਰਦਾਸਪੁਰ ਜੇ ਬਟਾਲਾ ਅਲੱਗ ਕਰਤਾ ਜਾਂਦਾ ਨਾ? ਰਾਦਰ ਇਹਦੀ ਜਗ੍ਹਾ ਤੇ ਜੇ ਕੋਈ ਪੈਸਾ ਖਰਚਣਾ, ਕੋਈ ਇਹਦੀ ਪ੍ਰੋਗਰੈਸ ਤੇ ਖਰਚੋ, ਕਿਤੇ ਕੋਈ ਕੋਈ ਕਾਲਜ ਖੋਲ੍ਹਣ, ਕੋਈ ਯੂਨੀਵਰਸਿਟੀ ਖੋਲ੍ਹੀ ਜਾਏ, ਜਿਹਦੇ ਨਾਲ ਕਿ ਪਿਛੜਿਆ ਇਲਾਕਾ ਸਾਡਾ ਹੋਰ ਤਰੱਕੀ ਕਰ ਸਕੇ। ਤੇ ਜੋ ਸੋਨੀ ਜੀ ਨੇ ਫਰਮਾਇਆ ਕਿ ਥੋੜ੍ਹਾ ਅਗਰੈਸਿਵ ਹੋਣ ਦੀ ਲੋੜ ਆ, ਅਸੀਂ ਇਸੇ ਕਰਕੇ ਇੰਨੇ ਦਿਨ ਦੇ ਇੰਤਜ਼ਾਰ ਕਰ ਰਹੇ ਸੀ ਕਿ ਸਾਨੂੰ ਸ਼ਾਇਦ ਕੋਈ ਸਰਕਾਰ ਵੱਲੋਂ ਕੋਈ ਬੁਲਾਵਾ ਆ ਜੇ। ਅਸੀਂ ਮੈਮੋਰੈਂਡਮ ਵੀ ਦਿੱਤੇ ਆ ਜਗ੍ਹਾ ਜਗ੍ਹਾ ਤੇ, ਲੇਕਿਨ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਇਸੇ ਕਰਕੇ ਪ੍ਰਧਾਨ ਜੀ ਨੇ, ਬਾਰ ਨੇ ਸਾਰੇ ਫੈਸਲਾ ਕੀਤਾ ਇੱਕ ਇਕਜੁੱਟ ਹੋ ਕੇ ਕਿ ਅਸੀਂ ਕੱਲ੍ਹ ਚੰਡੀਗੜ੍ਹ ਜਾ ਰਹੇ ਹਾਂ ਤੇ ਉੱਥੇ ਅਸੀਂ ਪ੍ਰੋਟੈਸਟ ਕਰਨ ਜਾ ਰਹੇ ਹਾਂ ਸੋਨੀ ਸਾਹਿਬ। ਤੇ ਇਸ ਕਰਕੇ ਜੋ ਤੁਸੀਂ ਕਿਹਾ ਉਹੀ ਉਹ- ਉਸੇ ਲਾਈਨ ਤੇ ਚੱਲ ਕੇ ਹੁਣ ਅਸੀਂ ਉੱਥੇ ਜਦੋਜਹਿਦ ਕਰਾਂਗੇ। ਨਾਲ ਅਸੀਂ ਮਿਲਾਂਗੇ, ਕੋਸ਼ਿਸ਼ ਕਰਾਂਗੇ ਸੀਐਮ ਸਾਹਿਬ ਵੀ ਮਿਲਣ, ਗਵਰਨਰ ਸਾਹਿਬ ਮਿਲਣ, ਨਾ ਵੀ ਮਿਲਣ, ਅਸੀਂ ਆਪਣਾ ਪ੍ਰੋਟੈਸਟ ਉੱਥੇ ਕਰਕੇ ਆਉਣਾ। ਸੋ ਐਡਵੋਕੇਟ ਏਕਤਾ, ਗੁਰਦਾਸਪੁਰ ਵਕੀਲ ਸਾਹਿਬਾਨ ਜਿੰਦਾਬਾਦ, ਸਾਡੀ ਏਕਤਾ ਜਿੰਦਾਬਾਦ। ਜ਼ਿਲ੍ਹਾ ਨਹੀਂ ਟੁੱਟਣ ਦੇਣਾ, ਨਹੀਂ ਟੁੱਟਣ ਦੇਣਾ। ਸ਼ੁਕਰੀਆ।